ਧੂਰੀ ਤੋਂ ਵੱਡੀ ਖਬਰ, Indira Gandhi indoor stadium badminton hall ਜੋ ਕਿ ਨਗਰ ਕੌਂਸਲ ਧੂਰੀ ਵਿਖੇ ਬਣਿਆ ਹੋਇਆ ਹੈ, ਉਸ ਦਾ ਬੁਰਾ ਹਾਲ, ਖਸਤਾ ਹਾਲਤ ਵਿੱਚ ਖਿਡਾਰੀ ਅਤੇ ਬੱਚੇ ਖੇਡ ਰਹੇ ਹਨ। ਸ਼ੁਭਮ ਸ਼ਰਮਾ ਸੂਬੀ ਜਨਰਲ ਸੈਕਟਰੀ ਯੂਥ ਕਾਂਗਰਸ ਨੇ ਲਿਆ ਜਾਇਜ਼ਾ ਖਸਤਾ ਹਾਲਤ ਵਿੱਚ ਪਏ ਸਟੇਡੀਅਮ ਦਾ। ਜ਼ਿਕਰਯੋਗ ਹੈ ਕਿ ਇਸ ਪਲੇਟਫਾਰਮ ਜਿੱਥੇ ਬੱਚੇ ਖੇਡਦੇ ਹਨ, ਉਹ ਇੰਨਾ ਬੇਕਦਰੀ ਨਾਲ ਟੁੱਟਿਆ ਹੋਇਆ ਹੈ ਕਿ ਉੱਥੇ ਇੱਟਾਂ ਫਸਾ ਕੇ ਉਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਗਰ ਜੇ ਇੱਟ ਕੱਢੀਏ ਤਾਂ ਪੂਰਾ ਪੈਰ ਵਿੱਚ ਫਸ ਜਾਂਦਾ ਹੈ ਅਤੇ ਛੱਤ ਦੇ ਉੱਪਰੋਂ ਜਿਹੜੇ ਟੀਨ ਨੇ ਉਹ ਵੀ ਹੈ ਨਹੀਂ। ਬਾਰਿਸ਼, ਧੁੱਪ, ਹਰ ਸਮੱਸਿਆ ਦਾ ਪ੍ਰੈਕਟਿਸ ਕਰਨ ਲਈ ਮੁਸ਼ਕਿਲ ਆ ਰਹੀ ਹੈ ਖਿਡਾਰੀਆਂ ਨੂੰ।
ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹਦੀ ਲੋਕੇਸ਼ਨ ਹੈ, ਜਿੱਥੇ ਦਾ ਸਟੇਡੀਅਮ ਬਣਿਆ ਹੋਇਆ ਹੈ, ਉੱਥੋਂ ਨਗਰ ਕੌਂਸਲ ਦਾ ਦਫ਼ਤਰ ਅਗਰ ਪੈਦਲ ਜਾਈਏ ਤਾਂ ਅੱਧੇ ਮਿੰਟ ਦਾ ਰਸਤਾ ਹੈ, ਆਹਮੋ ਸਾਹਮਣੇ ਹੈ। ਕੀ ਈਓ ਸਾਹਿਬ ਨੂੰ ਇੰਨਾ ਨਹੀਂ ਟਾਈਮ ਲੱਗਦਾ ਕਿ ਉਹ ਆ ਕੇ ਇਹ ਇੱਕ ਵਾਰ ਦੇਖਣ ਉਰੇ ਹਾਲਾਤ ਕੀ ਹੈ? ਮੈਨੂੰ ਉਰੇ ਦੇ ਜਿਹੜੇ ਪ੍ਰਬੰਧਕ, ਜਿਹੜੇ ਉਰੇ ਬੰਦੇ ਉਰੇ ਕੰਮ ਕਰਦੇ ਆ, ਉਹਨਾਂ ਨੇ ਦੱਸਿਆ ਕਿ ਅਸੀਂ ਕਈ ਰਿਟਨ ਕੰਪਲੇਂਟਸ ਦਿੱਤੀਆਂ, ਕਈ ਵਾਰੀ ਕਾਲ ਕਰੀ, ਪਰ ਈਓ ਕਦੇ ਕਹਿ ਦਿੰਦੇ ਪੈਂਤੀ ਲੱਖ ਆ ਗਿਆ, ਲਾ ਦਿਆਂਗੇ, ਕਦੇ ਕਹਿੰਦੇ ਹਜੇ ਤੱਕ ਪਹੁੰਚਿਆ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰ ਈਓ ਸਾਹਿਬ ਆਪ ਸਵੇਰੇ ਆ ਕੇ ਦੇਖੋ ਵੀ ਉਰੇ ਕੀ ਹਾਲਾਤ ਹੈ ਔਰ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਕਿ ਉਰੇ ਬੱਚੇ ਪਹਿਲਾਂ ਵਾਂਗੂ ਚੰਗੀ ਤਰ੍ਹਾਂ ਖੇਡ ਸਕਣ। ਔਰ ਅਗਰ ਹੋ ਸਕੇ, ਜਿਹੜਾ ਤੀਹ ਪੈਂਤੀ ਲੱਖ ਤੁਸੀਂ ਕਹਿੰਦੇ ਹੋ ਵੀ ਸੀਐਮ ਦੇਵੇਗਾ ਜਾਂ ਦੇ ਦਿੱਤਾ ਹੈ, ਉਹਨੂੰ ਜਲਦੀ ਤੋਂ ਜਲਦੀ ਉਰੇ ਲਾਇਆ ਜਾਵੇ ਤਾਂ ਕਿ ਬੱਚਿਆਂ ਨੂੰ ਚੰਗੀ ਗੇਮ ਮਿਲ ਸਕੇ, ਚੰਗੀ ਸਪੋਰਟਸ ਖੇਲ ਸਕਣ ਔਰ ਧੂਰੀ ਦਾ ਨਾਮ ਰੋਸ਼ਨ ਕਰ ਸਕਣ। ਕਿਉਂਕਿ ਅਕਸਰ ਅਸੀਂ ਅ, ਸਭ ਨੂੰ ਕਹਿੰਦੇ ਆ ਕਿ ਸਾਡੇ ਅ, ਸਾਇਨਾ ਨਹਿਵਾਲ ਨਹੀਂ ਬਣਦੀ, ਸਾਡੇ ਸਾਨੀਆ ਮਿਰਜ਼ਾ ਨਹੀਂ ਬਣਦੀ, ਸਾਡੇ ਹੁਸੈਨ ਬੋਲਟ ਨਹੀਂ ਬਣਦਾ, ਸਾਡੇ ਮਿਲਖਾ ਸਿੰਘ ਦੁਬਾਰਾ ਨਹੀਂ ਜੰਮਦਾ। ਕਿਉਂ ਨਹੀਂ ਹੁੰਦੇ? ਕਿਉਂਕਿ ਅਸੀਂ ਪ੍ਰੋਵਾਈਡ ਇਨਫਰਾਸਟ੍ਰਕਚਰ ਹੀ ਨਹੀਂ ਕਰ ਰਹੇ। ਅੱਜ ਇਨਫਰਾਸਟ੍ਰਕਚਰ ਉਹਨਾਂ ਨੂੰ ਦੇਣ ਨੂੰ ਕੀ ਹੈ? ਕ੍ਰਿਕਟ ਲਈ ਅਸੀਂ ਕਹਿ ਦਿੰਦੇ ਹਾਂ ਧੋਨੀ ਵਰਗਾ ਪਲੇਅਰ ਨਹੀਂ ਬਣਦਾ। ਕਿਉਂ ਨਹੀਂ ਬਣਦਾ ਬਾਈ ਜੀ? ਧੂਰੀ ਤਾਂ ਸਾਡੇ ਮੰਡੀ ਵਿੱਚ ਖੇਡਣ ਲਈ ਸਥਾਨ ਹੈ, ਕੋਈ ਗਰਾਊਂਡ ਨਹੀਂ ਹੈ। ਆ ਸਾਇਨਾ ਨਹਿਵਾਲ ਜਿੱਥੋਂ ਬਣਦੀ ਹੈ, ਉੱਥੇ ਹਾਲਾਤ ਕੀ ਹੈ? ਜਿੱਥੋਂ ਮਿਲਖਾ ਸਿੰਘ ਹੁਸੈਨ ਬੋਲਟ ਸਟੇਡੀਅਮ 'ਚ ਭੱਜ ਭੱਜ ਕੇ ਉਹ ਆਪਦੀ ਗੇਮ ਤਿਆਰੀ ਕਰਦੇ ਆ, ਸਾਡੇ ਉਰੇ ਕਿੱਥੇ ਸਟੇਡੀਅਮ ਹੈ? ਕਿੱਥੇ ਹੈ ਸਾਡੇ ਕੋਲ ਕੋਈ ਟਰੈਕ? ਇਸ ਲਈ ਸੀਐਮ ਦੀ ਟੋਟਲੀ ਕਾਰਜਕਾਰੀ ਜ਼ੀਰੋ ਹੈ ਸਪੋਰਟਸ ਦੇ ਪ੍ਰਤੀ। ਜਿਹੜੇ ਬੜਾ ਬੜਾ ਇਹਨਾਂ ਦੇ ਮੰਤਰੀ ਪਿੱਟ ਸਿਆਪਾ ਕਰਦੇ ਆ, ਅਸੀਂ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਆ, ਧੂਰੀ ਚ ਆ ਕੇ ਦੱਸੋ ਕਿਹੜੀ ਖੇਡਾਂ ਤੁਸੀਂ ਪ੍ਰਮੋਟ ਕਰੀਆਂ? ਕੀ ਇਹਨਾਂ ਨੂੰ ਇਨਫਰਾਸਟ੍ਰਕਚਰ ਬੱਚਿਆਂ ਨੂੰ ਦਿੱਤਾ ਕਿ ਨਹੀਂ ਦਿੱਤਾ? ਇਸ ਲਈ ਬੇਨਤੀ ਕਰਦੇ ਹਾਂ ਮਾਨਯੋਗ ਸੀਐਮ ਸਾਹਿਬ ਨੂੰ ਔਰ ਐਸਡੀਐਮ ਸਾਹਿਬ ਨੂੰ, ਕਿਉਂਕਿ ਐਸਡੀਐਮ ਸਾਹਿਬ ਬੜੇ ਯੰਗ ਹੈ, ਉਹਨਾਂ ਨੂੰ ਬੇਨਤੀ ਕਰੂੰ, ਸਰ ਤੁਸੀਂ ਆਓ ਇੱਕ ਦਿਨ ਉਰੇ, ਆਪ ਆਪ ਦੇਖੋ ਆ ਕੇ ਹਾਲਾਤ ਕੀ ਹੈ, ਛੋਟੇ ਛੋਟੇ ਬੱਚੇ ਜਿਹੜੇ ਖੇਡਦੇ ਉਹਨਾਂ ਦੇ ਹਾਲਾਤ ਕੀ ਹੈ, ਜਿਹੜੇ ਘੰਟੇ ਦੋ ਘੰਟੇ ਦੀ ਆਪਦੇ ਦਿਮਾਗ ਨੂੰ ਰਿਲੀਫ ਲੈਣ ਆਉਂਦੇ ਹੈ, ਉਹਦੇ ਹਾਲਾਤ ਦੇਖੋ ਉਰੇ ਆ ਕੇ ਵੀ ਕੀ ਹੋ ਰੱਖਿਆ। ਜੇ ਉਰੇ ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਜੇ, ਤੁਹਾਡੇ ਵਰਗਾ ਤਾਂ ਰੈਸਟ ਇਨ ਪੀਸ ਲਿਖ ਦਿੰਦਾ ਵੀ ਵਾਹਿਗੁਰੂ ਮਿਹਰ ਕਰੇ, ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਪਰ ਇਹ ਚੀਜ਼ਾਂ ਨੂੰ ਪਹਿਲਾਂ ਹੀ ਠੀਕ ਕਰ ਦਿਓ ਨਾ, ਤਾਂ ਕਿ ਇਦਾਂ ਦੀ ਦੁਬਾਰਾ ਕੋਈ ਐਕਸੀਡੈਂਟ ਨਾ ਹੋ ਸਕੇ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਅਸੀਂ ਧੂਰੀ ਦੇ ਇੰਦਰਾ ਗਾਂਧੀ ਸਟੇਡੀਅਮ ਦੇ ਵਿੱਚ ਖੜੇ ਹਾਂ ਔਰ ਇਹ ਸਟੇਡੀਅਮ ਤੁਸੀਂ ਦੇਖ ਰਹੇ ਹੋ ਸਾਡੇ ਸ਼ਹਿਰ ਵਿੱਚ ਪਿਛਲੇ ਵੀਹ ਸਾਲਾਂ ਤੋਂ ਹੈ।
ਔਰ ਇਹ ਸਟੇਡੀਅਮ ਦੇ ਵਿੱਚ ਜਿਹੜੇ ਹਾਲਾਤ ਨੇ, ਅੱਜ ਤੁਹਾਨੂੰ ਆਪ ਦਿਖਾਵਾਂਗਾ। ਉਰੇ ਸਾਡੇ ਸ਼ਹਿਰ ਦਾ ਹਰ ਇੱਕ ਬੱਚਾ, ਛੋਟਾ ਬੱਚਾ, ਜਿਹੜੇ ਸਾਡੇ ਸ਼ਹਿਰ ਦੇ ਵਸਨੀਕ ਹੈ, ਚਾਹੇ ਬਜ਼ੁਰਗ ਹੋਣ, ਉਰੇ ਆ ਕੇ ਬੈਡਮਿੰਟਨ ਖੇਡਦੇ ਹੈ। ਕੋਈ ਸਵੇਰੇ ਆਉਂਦੇ, ਕੋਈ ਸ਼ਾਮ ਨੂੰ ਆਉਂਦੇ ਹੈ। ਇਹ ਸਟੇਡੀਅਮ ਦੀ ਜਿਹੜੀ ਕਈ ਸਰਕਾਰਾਂ ਆਉਂਦੀਆਂ, ਆ ਕੇ ਡਰਾਮੇਬਾਜ਼ੀ ਕਰਦੀਆਂ। ਮੁੱਖ ਮੰਤਰੀ ਸਾਹਿਬ ਨੇ ਵੀ ਆਖੀ ਸੀ ਗੱਲ ਕਿ ਮੈਂ ਧੂਰੀ ਨੂੰ ਇਦਾਂ ਦਾ ਰੋਲ ਮਾਡਲ ਬਣਾ ਦਿਆਂਗਾ ਕਿ ਧੂਰੀ ਵਿਸ਼ਵ ਵਿੱਚ ਜਾਣਿਆ ਜਾਵੇਗਾ। ਔਰ ਉਸ ਸੀਐਮ ਦੇ ਹਲਕੇ ਵਿੱਚ ਬਦਨਸੀਬੀ ਨਾਲ ਇੱਕੋ ਹੀ ਸਟੇਡੀਅਮ ਹੈ, ਉਹ ਪਿਛਲੇ ਵੀਹ ਸਾਲਾਂ ਤੋਂ ਹੈ। ਇਹਨਾਂ ਨੇ ਤਾਂ ਕੁਝ ਨਹੀਂ ਬਣਾਇਆ, ਪਰ ਇਹਨਾਂ ਨੇ ਜਿਹੜੀ ਹਾਲਾਤ ਖਸਤਾ ਹੋ ਰੱਖੀ ਹੈ, ਉਹਦੇ ਬਾਰੇ ਵੀ ਕਈ ਵਾਰੀ ਆਖੀ ਹੈ ਵੀ ਅਸੀਂ ਤੀਹ ਲੱਖ ਜਾਰੀ ਕਰਤਾ, ਅਸੀਂ ਪੈਂਤੀ ਲੱਖ ਜਾਰੀ ਕਰਤਾ। ਇਹ ਜਿਹੜੀ ਇਹਦੀ ਲੋਕੇਸ਼ਨ ਹੈ, ਇਹ ਸਾਡੇ ਨਗਰ ਕੌਂਸਲ ਦਾ ਜਿਹੜਾ ਦਫ਼ਤਰ ਹੈ, ਉਹ ਤੋਂ ਅੱਧਾ ਕੁ ਮਿੰਟ ਦੂਰ ਹੈ, ਦੋ ਢਾਈ ਸੌ ਮੀਟਰ ਦੂਰ, ਜਿੱਥੋਂ ਪੈਦਲ ਆ ਸਕਦੇ, ਜਿੱਥੇ ਸਾਡੇ ਈਓ ਸਾਹਿਬ ਬਹਿੰਦੇ ਆ। ਔਰ ਇਹਦੇ ਹਾਲਾਤ ਤੁਹਾਨੂੰ ਦਿਖਾਉਣੇ ਅੱਜ ਮੈਂ। ਆਹ ਦੇਖੋ, ਬੱਚੇ ਖੇਡ ਰਹੇ ਆ, ਆਹ ਤੁਸੀਂ ਦੇਖ ਸਕਦੇ ਹੋ ਬੱਚੇ ਖੇਡ ਰਹੇ ਆ ਔਰ ਕਿੱਡੇ ਕਿੱਡੇ ਇਹਦੇ ਵੱਟ ਪੈ ਰੱਖੇ ਆ। ਆਹ ਦੇਖੋ ਤੁਸੀਂ ਕਿੰਨੇ ਕਿੰਨੇ ਮਾੜੇ ਹਾਲਾਤ ਆ। ਇੱਟਾਂ ਦਾ ਸਹਾਰਾ ਲਿਆ ਗਿਆ। ਆਹ ਦੇਖੋ, ਇੱਟਾਂ ਦਾ ਸਹਾਰਾ ਲਿਆ ਗਿਆ ਕਿ ਇਹ ਸੀਐਮ ਦਾ ਹਲਕਾ ਹੈ। ਦੇਖੋ, ਇੰਨੀ ਆ ਇੱਟਾਂ ਖਾਲੀ ਕਰ ਰੱਖੀ ਹੈ। ਕੀ ਸੀਐਮ ਸਾਹਿਬ ਉਰੇ ਇੱਕ ਦਿਨ ਆਉਣ ਜਾਂ ਈਓ ਤਾਂ ਆਵੇ, ਆ ਕੇ ਦੇਖੇ ਕੀ ਹਾਲਾਤ ਹੈ। ਆ ਉਰੇ ਦੇਖ ਲਓ, ਫੁੱਟ ਦਾ ਪੈਰ ਐਂ ਅੰਦਰ ਵਗ ਜੂਗਾ। ਜੇ ਕੱਲ ਨੂੰ ਕਿਸੇ ਬੱਚੇ ਦੇ ਸੱਟ ਲੱਗੇਗੀ ਤਾਂ ਕੌਣ ਜ਼ਿੰਮੇਵਾਰ ਹੈ, ਤਾਂ ਕੌਣ ਉਹਦੀ ਗੱਲ ਕਰੇਗਾ? ਤਾਂ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਮਾਨਯੋਗ ਸੀਐਮ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਕਿ ਇਹ ਜਿਹੜੇ ਹਾਲਾਤ ਹੈ, ਇਹ ਹਾਲਾਤਾਂ ਬਾਰੇ ਤੁਸੀਂ ਆਪ ਜਾਣੋ ਵੀ ਇਹ ਕੀ ਚੱਲ ਰਿਹਾ ਹੈ, ਕੀ ਨਹੀਂ ਚੱਲ ਰਿਹਾ। ਆਪਦੇ ਜਿਹੜੇ ਚੇਅਰਮੈਨ, ਆਪਦੇ ਅਫਸਰ ਜਿਹੜੇ ਤੁਸੀਂ ਉਰੇ ਲਾ ਰੱਖੇ ਹੈ, ਉਹਨਾਂ ਨੂੰ ਇੱਕ ਵਾਰੀ ਪਤਾ ਕਰੋ ਵੀ ਧੂਰੀ ਵਿੱਚ ਹੋ ਕੀ ਰਿਹਾ ਹੈ।